ਅਣਚਾਹੇ ਬੱਚੇ ਹੁੰਦੇ ਆ, ਜਿੱਦਾਂ ਲਾਵਾਰਿਸ ਬੱਚੇ ਹੁੰਦੇ ਆ ਜਾਂ ਅਣਚਾਹੇ ਬੱਚੇ ਹੁੰਦੇ ਆ ਜਾਂ ਨਵਜਾਤ ਸ਼ਿਸ਼ੂ ਹੁੰਦੇ ਆ, ਤਾਂ ਕਈ ਵਾਰ ਕੀ ਹੁੰਦਾ ਕਿ ਮਾਂ-ਬਾਪ ਉਹਨਾਂ ਨੂੰ ਅਪਣਾਉਣਾ ਜਿਹੜਾ ਉਹ ਨਹੀਂ ਚਾਹੁੰਦੇ, ਤਾਂ ਫਿਰ ਰੈੱਡ ਕਰਾਸ ਦੇ ਵੱਲੋਂ ਇੱਥੇ ਇੱਕ ਪੰਘੂੜਾ ਬਣਾਇਆ ਗਿਆ। ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਪੰਘੂੜਾ ਹੈ ਤੇ ਉਹ ਜਦੋਂ ਬੱਚੇ ਨੂੰ ਫਿਰ ਨਹੀਂ ਕੋਈ ਮਾਂ-ਬਾਪ ਰੱਖਣਾ ਚਾਹੁੰਦਾ ਤਾਂ ਇਹ ਪੰਘੂੜੇ ਦੇ ਵਿੱਚ ਉਹ ਪਾ ਕੇ ਇੱਥੋਂ ਚੱਲ ਜਾਂਦੇ ਆ। ਕਈ ਬੱਚੇ ਨੇ ਜਿਨ੍ਹਾਂ ਦੀਆਂ ਜਾਨਾਂ ਬਚਾ ਚੁੱਕੇ ਨੇ, ਜਿਨ੍ਹਾਂ ਨੂੰ ਇੱਕ ਵਧੀਆ ਫੈਮਲੀਆਂ 'ਚ ਭੇਜ ਚੁੱਕੇ ਨੇ ਤੇ ਬਹੁਤ ਜਿਹੜਾ ਵਧੀਆ ਉਪਰਾਲਾ ਉਹ ਇੱਥੋਂ ਦੀ ਜਿਹੜੀ ਸੰਸਥਾ ਵੱਲੋਂ ਕੀਤਾ ਜਾਂਦਾ। ਮੈਡਮ, ਹੁਣ ਤੱਕ ਕਿੰਨੇ ਬੱਚੇ ਇਸ ਪੰਘੂੜੇ ਦੇ ਵਿੱਚ ਆ ਚੁੱਕੇ ਆ?
ਜੀ, ਇਹ ਝੂਲਾ ਤਕਰੀਬਨ 14 ਸਾਲ ਦਾ ਚੱਲਦਾ ਆ ਰਿਹਾ ਹੈਗਾ ਤੇ ਇਸ ਦੇ ਵਿੱਚ 68 ਬੱਚੇ ਆ ਚੁੱਕੇ ਨੇ, ਜਿਹਦੇ ਵਿੱਚੋਂ 11 ਤਾਂ ਬੇਬੀ ਬॉय ਨੇ ਤੇ ਬਾਕੀ ਕੁੜੀਆਂ ਨੇ।
ਮੈਡਮ, ਜਦੋਂ ਇਹਦੇ ਵਿੱਚ ਕੋਈ ਬੱਚਾ ਪਾ ਕੇ ਜਾਂਦਾ ਹੈ ਤੇ ਕੋਈ ਆਪਦਾ ਕੋਈ ਨਾਂ ਨੋਟ ਵੀ ਕਰਾ ਕੇ ਜਾਂਦਾ ਹੈ?
ਨਹੀਂ ਸਰ, ਇੱਦਾਂ ਤਾਂ ਕੁਛ ਨਹੀਂ ਹੈਗਾ ਜੀ। ਇਹ ਤਾਂ ਦੇਖੋ ਬਣਿਆ ਹੀ ਮਤਲਬ ਵੀ ਲਵਾਰਸ ਬੱਚਿਆਂ ਵਾਸਤੇ ਹੈਗਾ ਵੀ ਤੁਸੀਂ ਬੱਚੇ ਨੂੰ ਇੱਧਰ ਉੱਧਰ ਸਿੱਟਣ ਦੀ ਬਜਾਏ ਤੁਸੀਂ ਇਸ ਝੂਲੇ 'ਚ ਪਾ ਕੇ ਜਾਓ ਤਾਂ ਕਿ ਉਹ ਬੱਚਾ ਕਿਸੇ ਘਰ ਦਾ ਚਾਨਣ ਬਣੇ। ਵੀ ਮਾਂ ਪਿਓ ਦੇ ਹੁੰਦੇ ਹੋਏ ਬੱਚਾ ਲਵਾਰਸ ਬਣ ਜੇ, ਇਹ ਤਾਂ ਬਹੁਤ ਬੁਰੀ ਗੱਲ ਹੈ ਜੀ। ਤੇ ਦੂਜੇ ਪਾਸਿਓਂ ਇਹ ਆਪਾਂ ਕਹਿ ਸਕਦੇ ਹੈਗੇ ਜੀ, ਜਿਵੇਂ ਕੋਈ ਬੱਚਾ ਮਤਲਬ ਕੋਈ ਪੇਰੈਂਟਸ ਇੱਥੇ ਬੱਚਾ ਪਾ ਜਾਂਦਾ ਜਿਹਨੂੰ ਨਹੀਂ ਲੋੜ ਹੈਗੀ ਹੈ, ਸੋ ਮਜਬੂਰੀ ਹੈ ਜੀ ਕਿਸੇ ਦੀ, ਫਿਰ ਉਹ ਬੱਚਾ ਇਹੋ ਜਿਹੇ ਘਰੇ ਜਾਂਦਾ ਹੈਗਾ ਜਿਹਦੇ ਘਰੇ ਪਰਮਾਤਮਾ ਨੇ ਥੋੜ ਕੀਤੀ ਹੁੰਦੀ ਹੈ ਬੱਚੇ ਦੀ, ਨਹੀਂ ਬੱਚਾ ਹੁੰਦਾ ਕਿਸੇ ਕਾਰਨ ਵਜੋਂ ਜੀ, ਫਿਰ ਉਹ ਉਸ ਘਰ ਦਾ ਚਾਨਣ ਬਣ ਜਾਂਦਾ ਹੈਗਾ ਜੀ। ਇਹ ਵੀ ਚੰਗੀ ਗੱਲ ਹੈ ਜੀ ਫਿਰ।
ਹਾਂਜੀ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ the city headlines. ਅੱਜ ਬਠਿੰਡਾ ਦੇ ਵਿੱਚ ਖੜੇ ਹਾਂ ਤੇ ਇੱਕ ਤੁਹਾਨੂੰ ਜਿਹੜੀ ਖਾਸ ਚੀਜ਼ ਦਿਖਾਉਣੀ ਹੈ। ਖਾਸ ਕੀ ਹੈ ਕਿ ਇੱਕ ਜਿਹੜਾ ਤੁਸੀਂ ਦੇਖ ਸਕਦੇ ਹੋ ਪੰਘੂੜਾ ਬਣਿਆ ਹੋਇਆ, ਜਿਹੜਾ ਰੈੱਡ ਕਰਾਸ ਦੇ ਜਿਹੜਾ ਅੰਡਰ ਇਹ ਆਉਂਦਾ ਹੈ ਤੇ ਪੰਘੂੜਾ ਇੱਕ ਬਣਿਆ ਹੋਇਆ ਇੱਥੇ। ਹੁਣ ਗੱਲ ਕੀ ਹੈ ਕਿ ਇੱਥੇ ਜਿਹੜੇ ਅਣਚਾਹੇ ਬੱਚੇ ਹੁੰਦੇ ਆ, ਜਿੱਦਾਂ ਲਾਵਾਰਿਸ ਬੱਚੇ ਹੁੰਦੇ ਆ ਜਾਂ ਅਣਚਾਹੇ ਬੱਚੇ ਹੁੰਦੇ ਆ ਜਾਂ ਨਵਜਾਤ ਸ਼ਿਸ਼ੂ ਹੁੰਦੇ ਆ, ਤਾਂ ਕਈ ਵਾਰ ਕੀ ਹੁੰਦਾ ਕਿ ਮਾਂ-ਬਾਪ ਉਹਨਾਂ ਨੂੰ ਅਪਣਾਉਣਾ ਜਿਹੜਾ ਉਹ ਨਹੀਂ ਚਾਹੁੰਦੇ, ਤਾਂ ਫਿਰ ਰੈੱਡ ਕਰਾਸ ਦੇ ਵੱਲੋਂ ਇੱਥੇ ਇੱਕ ਪੰਘੂੜਾ ਬਣਾਇਆ ਗਿਆ। ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਪੰਘੂੜਾ ਹੈ ਤੇ ਉਹ ਜਦੋਂ ਬੱਚੇ ਨੂੰ ਫਿਰ ਨਹੀਂ ਕੋਈ ਮਾਂ-ਬਾਪ ਰੱਖਣਾ ਚਾਹੁੰਦਾ ਤਾਂ ਇਹ ਪੰਘੂੜੇ ਦੇ ਵਿੱਚ ਉਹ ਪਾ ਕੇ ਇੱਥੋਂ ਚੱਲ ਜਾਂਦੇ ਆ। ਤੇ ਅੱਗੇ ਜਿਹੜਾ ਫਿਰ ਉਸ ਤੋਂ ਬਾਅਦ ਕੀ ਹੁੰਦਾ ਕਿ ਬੱਚਿਆਂ ਨੂੰ ਅੱਗੇ ਜਿਹੜਾ ਇੱਕ ਸਕੂਲ ਬਣਿਆ ਹੋਇਆ, ਜਿਹੜੇ ਬੱਚੇ ਪੜ੍ਹਨ ਦੇ ਕਾਬਿਲ ਹੁੰਦੇ ਆ ਤਾਂ ਉਹਨਾਂ ਨੂੰ ਸਕੂਲ ਦੇ ਵਿੱਚ ਭੇਜਿਆ ਜਾਂਦਾ। ਜਿਹੜੇ ਬੱਚੇ ਛੋਟੇ ਬੱਚੇ ਹੁੰਦੇ ਆ ਤਾਂ ਉਹਨਾਂ ਨੂੰ ਅੱਗੇ ਜਿਹੜੀ ਇਹਨੇ ਸੰਸਥਾ ਬਣੀ ਹੋਈ ਆ ਉੱਥੇ ਜਿਹੜਾ ਭੇਜ ਦਿੱਤਾ ਜਾਂਦਾ। ਤੇ ਹੁਣ ਤੱਕ ਕਈ ਬੱਚੇ ਨੇ ਜਿਨ੍ਹਾਂ ਦੀਆਂ ਜਾਨਾਂ ਬਚਾ ਚੁੱਕੇ ਨੇ, ਜਿਨ੍ਹਾਂ ਨੂੰ ਇੱਕ ਵਧੀਆ ਫੈਮਲੀਆਂ 'ਚ ਭੇਜ ਚੁੱਕੇ ਨੇ ਤੇ ਬਹੁਤ ਜਿਹੜਾ ਵਧੀਆ ਉਪਰਾਲਾ ਉਹ ਇੱਥੋਂ ਦੀ ਜਿਹੜੀ ਸੰਸਥਾ ਵੱਲੋਂ ਕੀਤਾ ਜਾਂਦਾ। ਇੱਕ ਪੰਘੂੜਾ ਲੱਗਿਆ ਹੋਇਆ, ਝੂਲਾ ਲੱਗਿਆ ਹੋਇਆ, ਜਿਸ ਵਿੱਚ ਬੱਚਿਆਂ ਨੂੰ ਪਾ ਕੇ ਲੋਕ ਚੱਲ ਜਾਂਦੇ ਆ ਤੇ ਉਸ ਤੋਂ ਬਾਅਦ ਇਹ ਸੰਸਥਾ ਜਿਹੜੀ ਆ ਉਹ ਬੱਚਿਆਂ ਨੂੰ ਆਪਣੀ ਅਗਲੀ ਸੰਸਥਾ ਵਿੱਚ ਭੇਜ ਦਿੰਦੀ ਹੈ ਤੇ ਬੱਚਿਆਂ ਦਾ ਤਾਂ ਜੋ ਸਹੀ ਤਰੀਕੇ ਨਾਲ ਜਿਹੜਾ ਪਾਲਣ ਪੋਸ਼ਣ ਹੋ ਜਾਏ। ਹੁਣ ਸਵਾਲ ਕਈ ਨੇ ਇੱਥੇ, ਤੁਹਾਡੇ ਕਮੈਂਟ ਵੀ ਜ਼ਰੂਰ ਸਾਨੂੰ ਆਉਣਗੇ ਕਿਉਂਕਿ ਬਠਿੰਡੇ ਦੇ ਵਿੱਚ ਲੱਗਿਆ ਹੋਇਆ। ਤੁਹਾਨੂੰ ਦੱਸ ਦਿੰਦੇ ਹਾਂ, ਜਿਹੜੀਆਂ ਝੀਲਾਂ ਨੇ ਬਠਿੰਡੇ ਵਾਲੀਆਂ ਝੀਲਾਂ ਦੇ ਬਿਲਕੁਲ ਸਾਹਮਣੇ ਪੰਘੂੜਾ ਬਣਿਆ ਹੋਇਆ ਤੇ ਲੋਕ ਇੱਥੇ ਲਾਵਾਰਸ ਬੱਚੇ ਹੁੰਦੇ ਆ ਜਾਂ ਅਣਚਾਹੇ ਬੱਚੇ ਹੁੰਦੇ ਆ, ਉਹਨਾਂ ਨੂੰ ਇੱਥੇ ਪਾ ਕੇ ਜਿਹੜਾ ਉਹ ਚੱਲ ਜਾਂਦੇ ਆ ਤੇ ਉਸ ਤੋਂ ਬਾਅਦ ਉਹਨਾਂ ਦੀ ਦੇਖ ਰੇਖ ਜਿਹੜੇ ਬੱਚਿਆਂ ਦੀ ਵਧੀਆ ਤਰੀਕੇ ਨਾਲ ਹੁੰਦੀ ਆ। ਪਰ ਸਵਾਲ ਕਈ ਨੇ, ਕਿ ਜਿਹੜੇ ਮਾਂ-ਬਾਪ ਨੇ ਉਹ ਇੰਨੇ ਜ਼ਿਆਦਾ ਨਿਰਦਈ ਹੋ ਗਏ ਨੇ ਕਿ ਉਹ ਬੱਚਿਆਂ ਨੂੰ ਐਦਾਂ ਹੀ ਲਾਵਾਰਸ ਛੱਡ ਜਾਂਦੇ ਨੇ, ਕਿ ਉਹਨਾਂ ਨੂੰ ਕੋਈ ਤਰਸ ਨਹੀਂ ਆਉਂਦਾ? ਕੀ ਉਹ ਮਜਬੂਰੀ ਹੁੰਦੀ ਹੈ ਜਿਹੜੇ ਕਾਰਨ ਇੱਕ ਮਾਂ ਦੀ ਗੱਲ ਕਰ ਲਈਏ ਤਾਂ ਮਾਂ ਦੀਆਂ ਅੱਖਾਂ ਦਾ ਤਾਰਾ ਹੁੰਦਾ ਉਸਦਾ ਬੱਚਾ, ਉਸਦੇ ਦਿਲ ਦਾ ਟੁਕੜਾ ਹੁੰਦਾ, ਫਿਰ ਉਹ ਦਿਲ ਦੇ ਟੁਕੜੇ ਨੂੰ ਇੱਦਾਂ ਆਪਣੇ ਨਾਲੋਂ ਅਲੱਗ ਕਰਕੇ ਇਸ ਪੰਘੂੜੇ ਦੇ ਵਿੱਚ ਪਾ ਕੇ ਚਲੇ ਜਾਂਦੇ ਨੇ। ਹੁਣ ਤੱਕ ਅਸੀਂ ਗੱਲ ਕਰ ਲਈਏ ਸੰਸਥਾ ਨੂੰ ਚੱਲਦੇ 14 ਸਾਲ ਜਿਹੜਾ ਸਮਾਂ ਉਹ ਹੋ ਚੁੱਕਿਆ। ਤੇ ਮੈਡਮ ਸਾਡੇ ਨਾਲ ਮੌਜੂਦ ਨੇ, ਜਾਣਕਾਰੀ ਉਹਨਾਂ ਤੋਂ ਵੀ ਅਸੀਂ ਲਵਾਂਗੇ। ਮੈਡਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ ਕੀ ਨਾਮ ਹੈ ਜੀ?
ਸੋਨੀਆ।
ਮੈਡਮ ਹੁਣ ਤੱਕ ਕਿੰਨੇ ਬੱਚੇ ਇਸ ਪੰਘੂੜੇ ਦੇ ਵਿੱਚ ਆ ਚੁੱਕੇ ਆ?
ਜੀ, ਇਹ ਝੂਲਾ ਤਕਰੀਬਨ 14 ਸਾਲ ਦਾ ਚੱਲਦਾ ਆ ਰਿਹਾ ਹੈਗਾ ਅਤੇ ਇਸ ਦੇ ਵਿੱਚ 68 ਬੱਚੇ ਆ ਚੁੱਕੇ ਨੇ, ਜਿਹਦੇ ਵਿੱਚੋਂ 11 ਤਾਂ ਬੇਬੀ ਬੋਏ ਨੇ ਅਤੇ ਬਾਕੀ ਕੁੜੀਆਂ ਨੇ।
ਮੈਡਮ ਜਦੋਂ ਇਹਦੇ ਵਿੱਚ ਕੋਈ ਬੱਚਾ ਪਾ ਕੇ ਜਾਂਦਾ ਹੈ ਤੇ ਕੋਈ ਆਪਦਾ ਕੋਈ ਨਾਂ ਨੋਟ ਵੀ ਕਰਾ ਕੇ ਜਾਂਦਾ ਹੈ?
ਨਹੀਂ ਸਰ, ਇੱਦਾਂ ਤਾਂ ਕੁਛ ਨਹੀਂ ਹੈਗਾ ਜੀ। ਇਹ ਤਾਂ ਦੇਖੋ ਬਣਿਆ ਹੀ ਮਤਲਬ ਵੀ ਲਵਾਰਸ ਬੱਚਿਆਂ ਵਾਸਤੇ ਹੈਗਾ ਵੀ ਤੁਸੀਂ ਬੱਚੇ ਨੂੰ ਇੱਧਰ ਉੱਧਰ ਸਿੱਟਣ ਦੀ ਬਜਾਏ ਤੁਸੀਂ ਇਸ ਝੂਲੇ 'ਚ ਪਾ ਕੇ ਜਾਓ ਤਾਂ ਕਿ ਉਹ ਬੱਚਾ ਕਿਸੇ ਘਰ ਦਾ ਚਾਨਣ ਬਣੇ।
ਤੇ ਮੈਡਮ ਜਿਹੜਾ ਅਗਲੀ ਸੰਸਥਾ ਤੁਸੀਂ ਬੱਚੇ ਨੂੰ ਭੇਜਦੇ ਹੋ, ਫਿਰ ਉੱਥੋਂ ਕੋਈ ਪਰਿਵਾਰ ਉਹਨਾਂ ਨੂੰ ਗੋਦ ਵੀ ਲੈ ਲੈਂਦੇ ਆ?
ਹਾਂਜੀ, ਫਿਰ ਉਸ ਤੋਂ ਬਾਅਦ ਜਦੋਂ ਇਸ ਬੱਚੇ ਨੂੰ ਅਸੀਂ ਅਡੋਪਸ਼ਨ ਸੈਂਟਰ ਸ਼ਿਫਟ ਕਰ ਦਿੰਦੇ ਹਾਂ, ਫਿਰ ਮਤਲਬ ਕਿ ਇਸ ਬੱਚੇ ਲਈ ਚੰਗੀ ਤੋਂ ਚੰਗੀ ਫੈਮਿਲੀ ਚੂਜ਼ ਕੀਤੀ ਜਾਂਦੀ ਹੈ ਅਤੇ ਫਿਰ ਅਡੋਪਸ਼ਨ ਦਾ ਪ੍ਰੋਸੀਜਰ ਸ਼ੁਰੂ ਹੋ ਜਾਂਦਾ ਇਹਦਾ।
ਤੇ ਮੈਡਮ ਜਿਹੜੇ ਲੋਕ ਇੱਦਾਂ ਮੰਨ ਲਓ ਬੱਚੇ ਪੰਘੂੜੇ ਦੇ ਵਿੱਚ ਪਾ ਕੇ ਚੱਲ ਜਾਂਦੇ ਆ, ਬਹੁਤ ਸਾਰੇ ਜਦੋਂ ਤੁਸੀਂ ਦੱਸਿਆ ਹੁਣ ਤੱਕ ਜਿਹੜੇ 68 ਬੱਚੇ ਆ, 68 ਬੱਚੇ ਇੱਥੇ ਆ ਚੁੱਕੇ ਆ, ਲੋਕ ਇੱਥੇ ਪੰਘੂੜੇ 'ਚ ਬੱਚੇ ਪਾ ਕੇ ਚੱਲ ਜਾਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਵੀ ਇੱਕ ਪਾਸੇ ਤਾਂ ਗੱਲ ਸਹੀ ਵੀ ਹੈ ਜੀ, ਇੱਕ ਪਾਸੇ ਗੱਲ ਗਲਤ ਵੀ ਹੈ ਜੀ। ਦੇਖੋ ਵੀ ਮਾਂ ਪਿਓ ਦੇ ਹੁੰਦੇ ਹੋਏ ਬੱਚਾ ਲਵਾਰਸ ਬਣ ਜੇ, ਇਹ ਤਾਂ ਬਹੁਤ ਬੁਰੀ ਗੱਲ ਹੈ ਜੀ। ਅਤੇ ਦੂਜੇ ਪਾਸੇ ਇਹ ਆਪਾਂ ਕਹਿ ਸਕਦੇ ਹੈਗੇ ਜੀ, ਜਿਵੇਂ ਕੋਈ ਬੱਚਾ ਮਤਲਬ ਕੋਈ ਪੇਰੈਂਟਸ ਇੱਥੇ ਬੱਚਾ ਪਾ ਜਾਂਦਾ ਜਿਹਨੂੰ ਨਹੀਂ ਲੋੜ ਹੈਗੀ ਹੈ, ਸੋ ਮਜਬੂਰੀ ਹੈ ਜੀ ਕਿਸੇ ਦੀ, ਫਿਰ ਉਹ ਬੱਚਾ ਇਹੋ ਜਿਹੇ ਘਰੇ ਜਾਂਦਾ ਹੈਗਾ ਜਿਹਦੇ ਘਰੇ ਪਰਮਾਤਮਾ ਨੇ ਥੋੜ੍ਹ ਕੀਤੀ ਹੁੰਦੀ ਹੈ ਬੱਚੇ ਦੀ, ਨਹੀਂ ਬੱਚਾ ਹੁੰਦਾ ਕਿਸੇ ਕਾਰਨ ਵਜੋਂ ਜੀ, ਫਿਰ ਉਹ ਉਸ ਘਰ ਦਾ ਚਾਨਣ ਬਣ ਜਾਂਦਾ ਹੈਗਾ ਜੀ। ਇਹ ਵੀ ਚੰਗੀ ਗੱਲ ਹੈ ਜੀ ਫਿਰ।
ਸੋ ਸਾਡੇ ਨਾਲ ਇੱਥੋਂ ਦੇ ਮੈਡਮ ਜਿਹੜੇ ਸੋਨੀਆ ਨੇ ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕੀਤੀ ਹੈ, ਜਾਣਕਾਰੀ ਸਾਨੂੰ ਦਿੱਤੀ ਹੈ। ਬਿਲਕੁਲ ਮੈਡਮ ਦੀ ਗੱਲ ਨਾਲ ਅਸੀਂ ਬਿਲਕੁਲ ਐਗਰੀ ਹਾਂ। ਦੋ ਜਿਹੜੇ ਪੁਆਇੰਟ ਉਹ ਬਣਦੇ ਨੇ, ਨੈਗੇਟਿਵ ਵੀ ਬਣਦਾ, ਪੋਜ਼ੀਟਿਵ ਵੀ ਬਣਦਾ। ਨੈਗੇਟਿਵ ਇਹ ਪੁਆਇੰਟ ਹੈ ਕਿ ਮਾਂ-ਬਾਪ ਕਿੱਦਾਂ ਇੱਕ ਮਾਸੂਮ ਬੱਚਿਆਂ ਨੂੰ ਆਪਣੇ ਤੋਂ ਦੂਰ ਕਰਕੇ ਪੰਘੂੜੇ 'ਚ ਪਾ ਜਾਂਦਾ। ਦੂਜੇ ਨੇ ਪੋਜ਼ੀਟਿਵ ਪੁਆਇੰਟ ਇਹ ਬਣਦਾ ਕਿ ਕੋਈ ਪੇਰੈਂਟਸ ਹੁੰਦੇ ਆ, ਕੋਈ ਮਾਂ-ਬਾਪ ਹੁੰਦੇ ਆ ਜਿਨ੍ਹਾਂ ਦੇ ਔਲਾਦ ਨਹੀਂ ਹੁੰਦੀ, ਤਾਂ ਉਹ ਇੱਥੋਂ ਬੱਚਿਆਂ ਨੂੰ ਗੋਦ ਲੈ ਕੇ ਉਹਨਾਂ ਦਾ ਸਹੀ ਤਰੀਕੇ ਨਾਲ ਜਿਹੜਾ ਉਹ ਪਾਲਣ ਪੋਸ਼ਣ ਕਰਦੇ ਆ। ਪਰ ਵੱਡੇ ਸਵਾਲ ਨੇ ਕਿ ਫਿਰ ਬੱਚਿਆਂ ਨੂੰ ਜਿਹੜਾ ਉਹ ਜਨਮ ਕਿਉਂ ਦਿੱਤਾ ਜਾਂਦਾ ਜੇਕਰ ਉਹ ਲਾਵਾਰਸ ਹੀ ਛੱਡਣੇ ਨੇ। ਤਾਂ ਇਹ ਪੰਘੂੜਾ ਤੁਹਾਨੂੰ ਫਿਰ ਦੱਸ ਦਿੰਦੇ ਹਾਂ, ਪੰਘੂੜਾ ਜਿਹੜੀਆਂ ਝੀਲਾਂ ਨੇ ਬਠਿੰਡੇ ਦੀਆਂ ਬਿਲਕੁਲ ਉਹਨਾਂ ਦੇ ਸਾਹਮਣੇ ਬਣਿਆ ਹੋਇਆ। ਹੁਣ ਤੱਕ ਜਿਹੜਾ 68 ਬੱਚਿਆਂ ਦੀਆਂ ਜਿਹੜੇ ਜਾਨਾਂ ਬਚਾ ਚੁੱਕੇ ਆ ਤੇ ਉਹਨਾਂ ਨੂੰ ਇੱਕ ਨਵੀਂ ਜ਼ਿੰਦਗੀ ਅਸੀਂ ਕਹਿ ਦਈਏ, ਬਿਲਕੁਲ ਸਹੀ ਨਵੀਂ ਜ਼ਿੰਦਗੀ ਹੀ ਕਹਿਣਾ ਪਵੇਗਾ, ਕਿਉਂਕਿ ਬੱਚਿਆਂ ਨੂੰ ਨਵੀਂ ਜ਼ਿੰਦਗੀ ਇਸ ਪੰਘੂੜੇ ਨੇ ਦਿੱਤੀ ਹੈ, ਇਸ ਸੰਸਥਾ ਨੇ ਦਿੱਤੀ ਹੈ, ਬੱਚਿਆਂ ਦਾ ਚੰਗਾ ਜਿਹੜਾ ਭਵਿੱਖ ਆ ਉਹ ਸਵਾਰਿਆ ਗਾ।
ਤੁਹਾਡੀ ਨਜ਼ਰ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦਾ ਬੱਚਾ ਤਾਂ ਤੁਸੀਂ ਸੰਸਥਾ ਦੇ ਨਾਲ ਕੰਟੈਕਟ ਜ਼ਰੂਰ ਕਰ ਸਕਦੇ ਹੋ। ਨੰਬਰ ਤੁਹਾਨੂੰ ਨਜ਼ਰ ਆਉਂਦੇ ਹੋਣਗੇ। ਤੁਸੀਂ ਕੋਈ ਇਦਾਂ ਦਾ ਕੇਸ ਤੁਹਾਡੇ ਸਾਹਮਣੇ ਆਉਂਦਾ ਤਾਂ ਤੁਸੀਂ ਸੰਸਥਾ ਨੂੰ ਜਿਹੜਾ ਕੰਟੈਕਟ ਕਰਕੇ ਇਹਨਾਂ ਨਾਲ ਜਿਹੜੀ ਆਪਣੀ ਆ ਰਾਏ ਜਾਂ ਜਾਣਕਾਰੀ ਹੈ ਉਹ ਸਾਂਝੀ ਤੁਸੀਂ ਕਰ ਸਕਦੇ ਹੋ, ਤਾਂ ਜੋ ਕਿਸੇ ਵੀ ਬੱਚੇ ਦਾ ਜਿਹੜਾ ਉਹ ਭਵਿੱਖ ਆ ਉਹ ਬਚ ਸਕੇ।